ਜ਼ਿੰਦਗੀ ਦਿਨ ਤੇ ਰਾਤ ਵਾਂਗ ਹੁੰਦੀ ਹੈ, ਕਦੇ ਲੰਬਾ ਦਿਨ ਤੇ ਕਦੇ ਛੋਟੀ ਰਾਤ। ਤੇ ਕੱਲ੍ਹ ਤੋਂ ਫਿਰ ਹੌਲੀ-ਹੌਲੀ ਰਾਤ ਲੰਬੀ ਹੋ ਜਾਏਗੀ ਤੇ ਦਿਨ ਛੋਟੇ ਹੁੰਦੇ ਜਾਣਗੇ, ਕਿਉਂਕਿ ਉਤਰਾਅ ਚੜ੍ਹਾਅ ਤਾਂ ਇਸੇ ਤਰ੍ਹਾਂ ਚੱਲਦੇ ਰਹਿਣਗੇ। ਐਵੇਂ ਬੇਕਾਰ 'ਚ ਹੀ ਪਰੇਸ਼ਾਨ ਨਾ ਹੋਵੋ। ਜੋ ਅੱਜ ਤੁਹਾਡੇ ਕੋਲ ਹੈ, ਉਹ ਕੱਲ੍ਹ ਤੁਹਾਡੇ ਕੋਲ ਨਹੀਂ ਰਹੇਗਾ, ਭਾਵੇਂ ਉਹ ਫੇਲੀਅਰ ਹੀ ਕਿਉਂ ਨਾ ਹੋਵੇ। ਇਸ ਲਈ ਕਦੇ ਪਰੇਸ਼ਾਨ ਨਾ ਹੋਵੋ ਕਿ ਮੈਂ ਅਸਫਲ ਹੋ ਗਿਆ। ਤੁਸੀਂ ਅੱਜ ਭਾਵੇਂ ਅਸਫਲ ਹੋ, ਪਰ ਕੱਲ੍ਹ ਨੂੰ ਜ਼ਰੂਰ ਸਫਲ ਹੋਵੋਗੇ। ਹਾਰ ਮੰਨ ਲੈਣਾ ਸਭ ਤੋਂ ਸੌਖਾ ਹੈ, ਪਰ ਮੰਜ਼ਿਲ ਕਦੇ ਸੌਖੀ ਨਹੀਂ ਮਿਲਦੀ। ਇਸ ਲਈ ਤੁਸੀਂ ਕਦੇ ਹਾਰ ਨਾ ਮੰਨੋ, ਭਾਵੇਂ ਉਹਨਾਂ ਲੋਕਾਂ ਲਈ ਹੀ ਸਹੀ ਜਿਹੜੇ ਤੁਹਾਨੂੰ ਕਹਿੰਦੇ ਸੀ ਤੁਸੀਂ ਕਦੇ ਕੁਝ ਕਰ ਨਹੀਂ ਪਾਓਗੇ। ਜ਼ਿੰਦਗੀ 'ਚ ਐਸਾ ਵੀ ਸਮਾਂ ਆਏਗਾ ਜਦੋਂ ਤੁਹਾਡਾ ਸਭ ਕੁਝ ਖਤਮ ਹੋ ਜਾਵੇਗਾ। ਜ਼ਿੰਦਗੀ ਦੇ ਸਾਰੇ ਰੰਗ ਫਿੱਕੇ ਲੱਗਣਗੇ ਤੇ ਕੁਝ ਵੀ ਤੁਹਾਨੂੰ ਚੰਗਾ ਨਹੀਂ ਲੱਗੇਗਾ, ਪਰ ਅਸਲ ਵਿੱਚ ਉਦੋਂ ਹੀ ਤੁਹਾਡੀ ਜ਼ਿੰਦਗੀ ਦੀ ਅਸਲੀ ਸ਼ੁਰੂਆਤ ਹੋਵੇਗੀ। ਇੱਕ ਇੱਕ ਕਰਕੇ ਤੁਹਾਨੂੰ ਸਾਰੇ ਰਾਹ ਮਿਲਣ ਲੱਗਣਗੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਮਜ਼ਾ ਸਿਰਫ ਰਸਤੇ ਦਾ ਹੁੰਦਾ ਹੈ। ਇਸ ਲਈ ਤੁਸੀਂ ਕੁਝ ਵੀ ਕਰੋ, ਪਰ ਚੱਲਦੇ ਰਹੋ, ਕਿਉਂਕਿ ਖੜ੍ਹਿਆਂ ਤਾਂ ਪਾਣੀ ਵੀ ਮੁਸ਼ਕ ਜਾਂਦਾ ਹੈ। ਕੋਈ ਤੁਹਾਨੂੰ ਤਾਂ ਹਰਾ ਸਕਦਾ ਹੈ, ਪਰ ਤੁਹਾਡੇ ਹੌਸਲੇ ਨੂੰ ਨਹੀਂ ਕੋਈ ਹਰਾ ਸਕਦਾ। ਇਸ ਲਈ ਆਪਣੇ ਟੀਚੇ ਨੂੰ ਪੂਰਾ ਕਰਨ ਲਈ ਆਪਣੀ ਜ਼ਿੰਦ ਜਾਨ ਲਾ ਦਿਓ। ਬਸ ਤੁਹਾਡਾ ਇਰਾਦਾ ਮਜ਼ਬੂਤ ਹੋਣਾ ਚਾਹੀਦਾ। ਜ਼ਿੰਦਗੀ ਤਾਂ ਕਿਤੋਂ ਵੀ ਸ਼ੁਰੂ ਹੋ ਸਕਦੀ ਹੈ। ਇਹ ਟਾਈਮ ਵੀ ਸੰਘਰਸ਼ ਦਾ ਹੋ ਸਕਦਾ ਹੈ। ਬਸ ਇੱਕ ਗੱਲ ਯਾਦ ਰੱਖਿਓ, ਜਾਂ ਤਾਂ ਜਿੱਤ ਮਿਲੇਗੀ ਜਾਂ ਰਸਤਾ ਮਿਲੇਗਾ। ਆਪਣੇ ਸੰਘਰਸ਼ ਨੂੰ ਆਪਣਾ ਜਨੂੰਨ ਬਣਾ ਲਓ, ਜਦੋਂ ਤੱਕ ਇਹ ਤੁਹਾਡੀ ਕਹਾਣੀ ਨਾ ਲਿਖ ਦੇਵੇ। ਉਦੋਂ ਤੱਕ ਆਪਣੇ ਰਸਤੇ 'ਤੇ ਚੱਲਦੇ ਜਾਓ ਜਦੋਂ ਤੱਕ ਤੁਹਾਨੂੰ ਤੁਹਾਡੀ ਤੈਅ ਕੀਤੀ ਮੰਜ਼ਿਲ ਨਾ ਮਿਲੇ। ਜਿਹੜਾ ਬੰਦਾ ਅੱਜ ਦਾ ਕੰਮ ਨਿਯਮ ਬਣਾ ਕੇ ਕਰੇਗਾ, ਉਹ ਬੰਦਾ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਏਗਾ ਅਤੇ ਉਹ ਹਮੇਸ਼ਾ ਸਫਲ ਰਹੇਗਾ। ਜੇ ਤੁਹਾਡੇ 'ਚ ਜਿੱਤਣ ਦੀ ਭੁੱਖ ਹੈ ਤਾਂ ਤੁਸੀਂ ਆਪਣੇ ਸੁਪਨਿਆਂ ਨੂੰ ਜ਼ਰੂਰ ਪੂਰਾ ਕਰੋਗੇ। ਉਮੀਦ ਹੈ ਤੁਹਾਨੂੰ ਇਹ ਗੱਲਾਂ ਵਧੀਆ ਲੱਗ ਰਹੀਆਂ ਹੋਣਗੀਆਂ। ਜੇਕਰ ਤੁਹਾਨੂੰ ਇਹ ਸਾਡੀਆਂ ਕਹੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।